ਲੋਕ ਪੋਸਟਾਂ ਪਾ ਰਹੇ ਆ ਕਿ 3.5 ਲੱਖ ਲੋਕ ਈਸਾਈ ਬਣ ਗਏ।
ਜਿਹੜਾ ਕਹਿੰਦਾ ਕਿ ਮਾਝੇ ਦੇ ਵਿੱਚ 3.5 ਲੱਖ ਲੋਕ ਈਸਾਈ ਧਰਮ ਵੱਲੇ ਚਲੇ ਗਏ ਆ, ਅਸੀਂ ਤੇ ਕਿਤੇ ਵੇਖ ਨਹੀਂ ਰਹੇ। ਜਿਹੜਾ ਇਹਨਾਂ ਇਹ 3.5 ਲੱਖ ਦੀ ਗਿਣਤੀ ਦਾ ਅੰਕੜਾ ਕੱਢਿਆ ਵੀ ਅਸੀਂ ਈਸਾਈ ਧਰਮ ਨੇ, ਇਹ ਨਾ ਮਾਝੇ ਦੇ ਲੋਕ ਜਾ ਰਹੇ ਈਸਾਈ ਧਰਮ ਵੱਲੇ, ਸਾਨੂੰ ਦੱਸੇ ਕਿੱਥੋਂ ਇਹਨਾਂ ਇਹ ਵੀਡੀਓ ਬਣਾ ਕੇ ਕਿੱਥੋਂ ਇਹਨਾਂ ਅੰਕੜਾ ਕੱਢਿਆ ਹੈਗਾ ਏ।
ਨਾਲ ਇਹ ਵੀ ਕਹਿ ਰਿਹਾ ਵੀ ਤਰਨਤਾਰਨ ਤੇ ਅੰਮ੍ਰਿਤਸਰ ਤੇ ਗੁਰਦਾਸਪੁਰ ਇਹ ਇਲਾਕਾ ਜ਼ਿਆਦਾ ਹੋ ਰਿਹਾ ਜੀ, ਇਹ ਤਾਂ ਬਿਲਕੁਲ ਹੀ ਈਸਾਈ ਬਣ ਗਏ। ਬਾਈ ਜੀ, ਕੋਈ ਕਹਿਣਾ ਚਾਹੁੰਦੇ? ਕਹਿੰਦੇ 3 ਲੱਖ ਲੋਕ, 3.5 ਲੱਖ ਲੋਕ ਮਾਝੇ ਦੇ ਇਕੱਲੇ ਜਿਹੜੇ ਈਸਾਈ ਬਣ ਗਏ।
ਬਾਕੀ ਇਹ ਸਭ ਅਫਵਾਹਾਂ ਨੇ। ਮੈਂ ਨਹੀਂ ਮੰਨਦਾ ਕੋਈ ਮਤਲਬ ਵੀ ਸਿੱਖੀ ਸਰੂਪ ਛੱਡ ਕੇ ਕੋਈ ਉਧਰ ਜਾਂਦਾ ਹੋਊਗਾ। ਜੇ ਕੋਈ ਜਾਂਦਾ ਵੀ ਆ ਤੇ ਉਹ ਵਾਪਸ ਜ਼ਰੂਰ ਆਊਗਾ। ਕੋਈ ਹੋ ਸਕਦਾ ਜੀ ਕੋਈ ਜ਼ਰੂਰਤਮੰਦ, ਕੋਈ ਲਾਲਚ ਨਾਲ, ਕੋਈ ਕਿਸੇ ਤਰੀਕੇ ਨਾਲ ਕੋਈ ਚਲ ਗਿਆ ਹੋਵੇ।
ਜਿਹੜੇ ਇਲਜ਼ਾਮ ਲਾਏ ਜਾਂਦੇ ਉਹ ਜ਼ਿਆਦਾਤਰ ਗਰੀਬ ਪਰਿਵਾਰਾਂ ਤੇ ਲਾਏ ਜਾਂਦੇ, ਗਰੀਬ ਪਰਿਵਾਰ ਲਾਲਚ ਵਸ ਹੋ ਕੇ ਉਧਰ ਚਲੇ ਜਾਂਦੇ ਆ।
ਸਾਡੇ ਪਿੰਡ ਦੇ ਵਿੱਚ ਮੇਰੀ ਨਿਗਾਹ ਦੇ ਵਿੱਚ ਕੋਈ ਨਹੀਂ ਆ ਜਿਹੜਾ ਕੋਈ ਗਿਆ ਆਪਦੀ ਇੱਛਾ ਨਾਲ ਗਿਆ ਹੋਊਗਾ। ਸਾਡੇ ਪਿੰਡ ਦੇ ਵਿੱਚੋਂ ਲਾਲਚ ਦੇ ਨਾਲ ਇਸ ਪਾਸੇ ਕੋਈ ਨਹੀਂ ਗਿਆ। ਸਾਡੇ ਪਿੰਡ ਦੇ ਵਿੱਚ ਕਮ ਸੇ ਕਮ ਵੀ 10,000 ਦੀ ਆਬਾਦੀ ਤੋਂ ਵੱਧ ਲੋਕ ਰਹਿੰਦੇ ਆ।
ਈਸਾਈਆਂ ਦੇ ਘਰ ਕਿੰਨੇ ਹੋਣਗੇ?
ਕੋਈ 40-50 ਲਾ ਲਓ। ਇਹ ਨਹੀਂ ਵੀ ਹੈਗੇ ਨਹੀਂ ਆ, ਗਿਰਜਾ ਘਰ ਵੀ ਸਾਡੇ ਪਿੰਡ ਹੈਗਾ ਵਾ, ਪਰ ਇਹ ਨਹੀਂ ਆ ਵੀ ਉਹ ਮੱਥਾ ਨਹੀਂ ਟੇਕਦੇ ਜਾਂ ਗੁਰੂ ਸਾਹਿਬ ਨੂੰ ਮੰਨਦੇ ਨਹੀਂ।
ਲਾਲਚ ਕਈ ਤਰ੍ਹਾਂ ਦੇ ਦਿੱਤੇ ਜਾਂਦੇ ਇਹਨਾਂ ਨੂੰ, ਤੁਹਾਡੇ ਬੱਚੇ ਫ੍ਰੀ ਪੜ੍ਹਾਵਾਂਗੇ ਜੀ, ਤੁਹਾਨੂੰ ਮਤਲਬ ਇੱਥੇ ਨੌਕਰੀ ਦੇ ਦਾਂਗੇ ਜੀ, 10,000 ਤੇ 5,000 ਤੇ ਨੌਕਰੀ ਦੇ ਦਿੰਦੇ। ਜ਼ਿਆਦਾਤਰ ਲੋਕ ਜਿਹੜੇ ਛੋਟੀ ਜਾਤੀ ਨੂੰ ਇਸ ਚੀਜ਼ ਦੇ ਵਿੱਚ ਵੇਖ ਰਹੇ ਆ ਵੀ ਇਹ ਮਤਲਬ ਇੱਧਰ ਈਸਾਈ ਧਰਮ ਵੱਲੇ ਜਾ ਰਹੇ ਆ।
ਕਿਸੇ ਨੂੰ ਚੰਗੀ ਐਜੂਕੇਸ਼ਨ ਮਿਲ ਜੇ, ਚੰਗਾ ਇਲਾਜ ਮਿਲ ਜੇ, ਉਹਦਾ ਆਟੋਮੈਟਿਕ ਹੋ ਜਾਂਦਾ ਵੀ ਯਾਰ ਮੈਨੂੰ ਇੱਥੋਂ ਇਹ ਮਿਲਣ ਡਿਆ ਵਾ, ਮੈਨੂੰ ਕੀ ਆ, ਮੈਂ ਇਸ ਪਾਸੇ ਚੱਲ ਜਾਂ।
ਸੋ ਸੰਗਤ ਜੀ, ਮੇਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ, ਉਹਨਾਂ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਪਹੂਵਿੰਡ ਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਲੋਕ ਨਤਮਸਤਕ ਹੋ ਰਹੇ ਨੇ। ਜਿੱਧਰਲੇ ਪਾਸੇ ਦੇਖੋ ਸੰਗਤਾਂ ਦਾ ਹੜ੍ਹ ਆਇਆ ਹੋਇਆ ਹੈ। ਤੇ ਮੈਂ ਇਸ ਵੇਲੇ ਮੋਟਰਸਾਈਕਲ ਸਟੈਂਡ ਤੇ ਆ ਤੇ ਮੋਟਰਸਾਈਕਲ ਸਟੈਂਡ ਵਾਲੇ ਵੀਰਾਂ ਦੇ ਨਾਲ ਕੁਝ ਵਿਚਾਰਾਂ ਸਾਂਝੀਆਂ ਕਰਦੇ ਆਪਾਂ। ਪਿਛਲੇ ਲੰਮੇ ਸਮੇਂ ਤੋਂ ਨਾ ਇੱਕ ਬਹੁਤ ਐਂਟੀ ਸੈੱਲ ਚਲਾਇਆ ਜਾ ਰਿਹਾ ਈਸਾਈ ਭਾਈਚਾਰੇ ਵੱਲੋਂ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਪੋਸਟ ਜਿਹੜੀ ਆ ਉਹ ਵਾਇਰਲ ਕੀਤੀ ਜਾ ਰਹੀ ਆ ਕਿ 3.5 ਲੱਖ ਲੋਕ ਮਾਝੇ ਵਾਲੇ ਜਿਹੜੇ ਆ ਉਹ ਈਸਾਈ ਬਣ ਗਏ ਤੇ 2-2.5 ਲੱਖ ਤੇ ਬੰਦਾ ਇੱਥੇ ਦਰਬਾਰ ਸਾਹਿਬ ਪਹੁੰਚ ਗਿਆ। ਉਹ ਕਿਹੜੇ ਮਾਝੇ ਵਾਲੇ ਨੇ ਜਿਹੜੇ 3.5 ਲੱਖ ਲੋਕ ਬਣ ਗਏ? ਆਓ ਕਰਦੇ ਹਾਂ ਵੀਰਾਂ ਦੇ ਨਾਲ ਗੱਲਾਂ ਬਾਤਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਜੀ ਇਸ ਚੀਜ਼ ਨੂੰ, ਲੋਕ ਪੋਸਟਾਂ ਪਾ ਰਹੇ ਆ ਕਿ 3.5 ਲੱਖ ਲੋਕ ਈਸਾਈ ਬਣ ਗਏ?
ਵੀਰ ਜੀ ਵੇਖੋ, ਅਸੀਂ ਤੇ ਆ ਵੇਖ ਰਹੇ ਹਾਂ ਵੀ ਅੱਜ ਘੱਟੋ ਘੱਟ ਵੀ 2.5 ਤੋਂ 3 ਲੱਖ ਜਿਹੜੀ ਜਨਤਾ ਸੰਗਤ ਆ ਇੱਥੇ ਨਤਮਸਤਕ ਹੋਣ ਡਈ ਆ।
ਬਿਲਕੁਲ।
ਵੇਖੋ ਜੀ, ਅਸੀਂ ਤੇ ਕੋਈ ਸਾਨੂੰ ਦੱਸੇ ਕੋਈ ਜਿਹੜਾ ਕਹਿੰਦਾ ਕਿ ਮਾਝੇ ਦੇ ਵਿੱਚ 3.5 ਲੱਖ ਲੋਕ ਈਸਾਈ ਧਰਮ ਵੱਲੇ ਚਲੇ ਗਏ ਆ। ਅਸੀਂ ਤੇ ਕਿਤੇ ਵੇਖ ਨਹੀਂ ਰਹੇ। ਅਸੀਂ ਤੇ ਹਰ ਐਤਵਾਰ ਇੱਥੇ ਸੇਵਾ ਕਰੀਦੀ ਆ। 10 ਤੋਂ 11,000 12,000 ਮੋਟਰਸਾਈਕਲ ਐਤਵਾਰ ਹੀ ਇੱਥੇ ਗੁਰਦੁਆਰਾ ਬਾਬਾ ਦੀਪ ਸਿੰਘ
10,000, 11,000।
10-11 ਹਜ਼ਾਰ ਮੋਟਰਸਾਈਕਲ ਜਿਹੜਾ ਸਟੈਂਡ ਤੇ ਜਮ੍ਹਾਂ ਕਰੀਦਾ ਏ।
ਹਾਂ ਹਾਂ,
ਅਸੀਂ ਤੇ ਸਾਨੂੰ ਕੋਈ ਜਿਹੜਾ ਇਹਨਾਂ ਇਹ 3.5 ਲੱਖ ਦੀ ਗਿਣਤੀ ਦਾ ਅੰਕੜਾ ਕੱਢਿਆ ਵੀ ਅਸੀਂ ਈਸਾਈ ਧਰਮ ਨੇ ਇਹ ਨਾ ਮਾਝੇ ਦੇ ਲੋਕ ਜਾ ਰਹੇ ਈਸਾਈ ਧਰਮ ਵੱਲੇ, ਸਾਨੂੰ ਦੱਸੇ ਕਿੱਥੋਂ ਇਹਨਾਂ ਇਹ ਵੀਡੀਓ ਬਣਾ ਕੇ ਕਿੱਥੋਂ ਇਹਨਾਂ ਅੰਕੜਾ ਕੱਢਿਆ ਹੈਗਾ ਏ। ਅਸੀਂ ਤੇ ਇੱਥੇ ਵੇਹਣੇ ਆ, ਜਿਵੇਂ ਮੰਨ ਲਓ ਤਰਨਤਾਰਨ ਆ, ਲੱਖਾਂ ਦੀ ਸ਼ਰਧਾਲੂਆਂ ਦੀ ਗਿਣਤੀ ਲੰਗਰ ਛਕ ਰਿਹਾ ਆ, ਨਤਮਸਤਕ ਹੁੰਦਾ ਆ। ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਉਹ ਦੱਸਣ ਕਿਹੜੇ ਲੋਕ ਆ ਜਿੱਥੋਂ ਇਹਨਾਂ ਇਹ ਡਾਟਾ ਕਢਾ ਕੇ ਲਿਆਂਦਾ ਕਿ 3.5 ਲੱਖ।
ਇੱਕ ਚੀਜ਼ ਹੋਰ ਤੁਹਾਡੀ ਜਾਣਕਾਰੀ ਲਈ ਦੱਸ ਦੇਵਾਂ ਵੀ ਉਹ ਨਾਲ ਇਹ ਵੀ ਕਹਿ ਰਿਹਾ ਵੀ ਤਰਨਤਾਰਨ ਤੇ ਅੰਮ੍ਰਿਤਸਰ ਤੇ ਗੁਰਦਾਸਪੁਰ ਇਹ ਇਲਾਕਾ ਜ਼ਿਆਦਾ ਹੋ ਰਿਹਾ ਜੀ, ਇਹ ਤਾਂ ਬਿਲਕੁਲ ਹੀ ਈਸਾਈ ਬਣ ਗਏ, ਤੇ ਆਹ ਜਿਹੜੇ ਮਾਝੇ ਵਾਲੇ ਤੁਰੇ ਫਿਰਦੇ ਇਹ ਕੌਣ ਹੈ?
ਅੱਜ ਜਿਹੜਾ ਸਾਰਾ ਮਾਝਾ ਹੀ ਆ ਰਿਹਾ ਜੀ, ਵੇਖੋ ਮਾਲਵਾ ਤੇ ਆ ਹੀ ਨਹੀਂ ਰਿਹਾ, ਅੱਜ ਸਾਰਾ ਮਾਝਾ ਹੀ ਆ ਜਿਹੜਾ ਧੰਨ ਧੰਨ ਬਾਬਾ ਦੀਪ ਸਿੰਘ ਜਨਮ ਸਥਾਨ ਤੇ ਅੱਜ ਬਾਬਾ ਜੀ ਦੀਪ ਸਿੰਘ ਜੀ ਜਨਮ ਦਿਹਾੜੇ ਦੇ ਖੁਸ਼ੀਆਂ ਦੇ ਵਿੱਚ ਵੇਖੋ ਸੜਕਾਂ ਭਰੀਆਂ ਪਈਆਂ ਐ, ਜਿੱਧਰ ਨੂੰ ਜਾ ਰਹੇ ਆ ਉਧਰ ਨੂੰ ਕੋਈ ਪਤਾ ਹੀ ਨਹੀਂ ਲੱਗ ਰਿਹਾ ਜਨਤਾ ਕਿੱਥੋਂ ਆ ਗਈ ਆ।
ਹਾਂ,
ਈਸਾਈ ਐਵੇਂ ਮਰੀ ਜਾਂਦੇ ਆਪਦੀਆਂ ਜੋ ਮਰਜ਼ੀ ਕੱਢੀ ਜਾਣ। ਆ ਵੇਖੋ ਜੋ ਸਿੱਖੀ ਜੇ ਆ ਵੇਖੋ ਕੀ ਆ ਸਾਰਾ ਸਿੱਖ ਧਰਮ, ਹਿੰਦੂ ਧਰਮ ਸਾਰਾ ਆ ਰਿਹਾ ਜੀ।
ਤੁਸੀਂ ਮੋਟਰਸਾਈਕਲ ਸਟੈਂਡ ਦੀ ਸੇਵਾ ਲੈ ਰਹੇ ਹੋ, ਆ ਸਵੇਰ ਤੋਂ ਪਰਚੀਆਂ ਤੇ ਆਪਣੇ ਕੱਟਦੇ ਹੀ ਹੋਣੇ ਆ, ਕੋਈ ਪਰਚੀਆਂ ਦੀ ਗਿਣਤੀ ਮਿਣਤੀ ਰੱਖੀ ਵੀ ਕਿੰਨੇ ਕੁ ਲੋਕ ਮੋਟਰਸਾਈਕਲ ਲੈ ਕੇ ਆਏ ਨੇ? ਬਾਈ ਜੀ ਥੋੜਾ ਕੈਮਰੇ ਦੇ ਪਰੇ ਆ ਰਿਹਾ ਮੈਂ ਤੁਹਾਡੇ ਕੋਲ।
ਅਸੀਂ ਕੱਲ 25 ਤਰੀਕ ਨੂੰ ਮੋਟਰਸਾਈਕਲ ਸਟੈਂਡ ਸ਼ੁਰੂ ਕੀਤਾ ਸੀ।
ਹਾਂ,
ਕੱਲ 15 ਤੋਂ 20 ਹਜ਼ਾਰ ਮੋਟਰਸਾਈਕਲ ਜਮ੍ਹਾਂ ਕੀਤਾ ਹੈ ਕੱਲ, ਤੇ 20 ਤੋਂ 25 ਹਜ਼ਾਰ ਦੀ ਗਿਣਤੀ ਅੱਜ ਤੱਕ ਹੋ ਗਈ ਹੈ ਹੁਣ ਤੱਕ।
15 ਤੋਂ 20,000 ਕੱਲ। ਵਾਹ, ਵੈਰੀ ਗੁੱਡ।
ਅਜੇ ਰਾਤ ਤੱਕ ਚੱਲਣਾ ਜੀ, ਦੀਵਾਨ ਚੱਲਣਾ ਜੀ, ਦੀਵਾਨ ਚੱਲਣੇ ਆ ਅਜੇ ਰਾਤ ਨੂੰ।
ਅਜੇ ਰਾਤ ਦੀਵਾਨ ਨੂੰ ਹੋਣਾ ਦੀਵਾਨ। ਹਾਂ
ਜਿਹੜੀ ਜਨਤਾ ਹੈ ਕੰਮਾਂ ਕਾਰਾਂ ਤੋਂ ਆਣ ਕੇ ਕਈਆਂ ਨੇ ਮੱਥਾ ਟੇਕਣਾ, ਮਹਾਰਾਜ ਜੀ ਦੇ ਦਰਸ਼ਨ ਕਰਨੇ ਆ ਜੀ।
ਜੀ, ਵੈਰੀ ਗੁੱਡ। ਬਾਈ ਜੀ ਕੋਈ ਕਹਿਣਾ ਚਾਹੁੰਦੇ? ਕਹਿੰਦੇ 3 ਲੱਖ ਲੋਕ, 3.5 ਲੱਖ ਲੋਕ ਮਾਝੇ ਦੇ ਇਕੱਲੇ ਜਿਹੜੇ ਈਸਾਈ ਬਣ ਗਏ। ਘੁੰਮ ਜਾਓ
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਚਲੋ ਆਪਾਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿੰਦੇ, ਪਰ
ਧਰਮ ਨਾਲ ਨਹੀਂ ਆਪਣੀ ਗੱਲ ਹੈਗੀ। ਕਹਿੰਦੇ ਆਂਕੜੇ ਕਿੱਥੋਂ ਲਿਆਂਦੇ 3.5 ਲੱਖ? ਕਹਿੰਦੇ ਸਾਡੇ ਸਾਰਾ ਮਾਝਾ ਹੀ ਈਸਾਈ ਬਣ ਗਿਆ ਜੀ।
ਨਾ ਹੀ ਨਾ ਵੇਖੋ ਤੁਸੀਂ ਹਰ ਐਤਵਾਰ ਇੱਥੇ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਚੁਪਹਿਰਾ ਸਾਹਿਬ ਹੁੰਦਾ, 1 ਲੱਖ ਪਲੱਸ ਤੋਂ ਵੱਧ ਸੰਗਤ ਹਰ ਐਤਵਾਰ ਇੱਥੇ ਨਤਮਸਤਕ ਹੁੰਦੀ ਹੈ।
ਹਾਂ,
ਤੇ ਤੁਸੀਂ ਵੇਖ ਲਓ ਵੀ ਜੇ ਮਤਲਬ ਇਸ ਚੀਜ਼ ਪਾਸੇ ਜਾਂਦੀ ਹੋਵੇ ਤੇ 1 ਲੱਖ ਬੰਦਾ ਕਿੱਥੋਂ ਆ ਜਾਊਗਾ ਹਰ ਐਤਵਾਰ।
ਬਿਲਕੁਲ।
ਪਿਛਲੇ ਐਤਵਾਰ ਦਾ ਮੇਲਾ ਸ਼ੁਰੂ ਹੋਇਆ ਜੀ, ਅਗਲੇ ਐਤਵਾਰ ਤੱਕ ਮੇਲਾ ਚੱਲੂਗਾ 15 ਦਿਨ।
ਹਾਂ, ਚੱਲਣਾ 15 ਦਿਨ। ਹਾਂ
ਤੇ ਸਾਡੀ ਜਿਹੜੀ ਗਿਣਤੀ ਆ 20,000 ਪਲੱਸ ਹੈਗੀ ਆ ਜੀ 25, 26, 27, 28 ਦੀ ਜਿਹੜੀ ਰਹਿਣੀ ਆ।
ਹਾਂ।
ਜਿੱਦਣ ਕਬੱਡੀ ਦਾ ਕੱਪ ਹੋਇਆ ਉਦੋਂ ਪਲੱਸ ਵੀ ਹੋ ਸਕਦੀ ਆ।
ਹਾਂ।
ਅੱਜ ਐਤਵਾਰ ਸੀ।
ਮੋਟਰਸਾਈਕਲਾਂ ਦੀ ਗਿਣਤੀ 20,000 ਲੋਕ ਰੋਜ਼ਾਨਾ।
ਹਾਂਜੀ, ਅੱਜ, ਹਾਂਜੀ ਹਾਂਜੀ। ਤੇ ਜਿਹੜੀ ਸਾਡੀ ਐਤਵਾਰ ਦੀ ਗਿਣਤੀ ਹੁੰਦੀ ਹੈ ਜੀ, ਉਹ 8 ਤੋਂ 10,000 ਦੀ ਹੁੰਦੀ ਹੈ।
ਹਾਂ,
ਜਿੱਦਣ ਅਖੀਰਲਾ ਐਤਵਾਰ ਹੁੰਦਾ ਮਹੀਨੇ ਦਾ, ਜਿਹਨੂੰ ਆਪਾਂ ਮੇਨ ਚੁਪਹਿਰਾ ਸਾਹਿਬ ਕਹਿ ਦਿੰਦੇ ਵੀ ਉਦੋਂ ਚੁਪਹਿਰਾ ਸਾਹਿਬ ਹੁੰਦਾ, ਉਦੋਂ 10,000 ਪਲੱਸ ਵੀ ਜਾਂਦੀ ਆ। ਸਾਡੇ ਕੋਲੋਂ ਇੱਥੋਂ ਅੱਧਾ ਅੱਧਾ ਪੌਣਾ ਪੌਣਾ ਘੰਟਾ ਬਾਹਰ ਗੇਟ ਤੋਂ ਜਾਮ ਨਹੀਂ ਟੁੱਟਦਾ ਐਤਵਾਰ। ਤੇ ਅੱਜ ਤਾਂ ਤੁਸੀਂ ਵੇਖਣ ਹੀ ਡਏ ਜੇ ਵੀ ਸਾਡੇ ਕੋਲ 40 ਤੋਂ 50 ਸੇਵਾਦਾਰ ਆ, ਜਿਹੜੇ ਬੰਦੇ ਮਤਲਬ ਅਸੀਂ ਅੱਕ ਕੇ ਗੇਟ ਬੰਦ ਕਰਨਾ ਪਿਆ ਸਾਨੂੰ।
ਵਾਹ।
ਤੇ ਇਹ ਮਹਾਰਾਜ ਦੀ ਬਹੁਤ ਕਿਰਪਾ ਜੀ। ਬਾਕੀ ਇਹ ਸਭ ਅਫਵਾਹਾਂ ਨੇ, ਮੈਂ ਨਹੀਂ ਮੰਨਦਾ ਕੋਈ ਮਤਲਬ ਵੀ ਸਿੱਖੀ ਸਰੂਪ ਛੱਡ ਕੇ ਕੋਈ ਉਧਰ ਜਾਂਦਾ ਹੋਊਗਾ। ਜੇ ਕੋਈ ਜਾਂਦਾ ਵੀ ਆ ਤੇ ਉਹ ਵਾਪਸ ਜ਼ਰੂਰ ਆਊਗਾ।
ਚੰਦ ਮੁੰਦ ਘਰ ਹੋ ਸਕਦੇ ਆ।
ਕੋਈ ਹੋ ਸਕਦਾ ਜੀ, ਕੋਈ ਜ਼ਰੂਰਤਮੰਦ, ਕੋਈ ਲਾਲਚ ਨਾਲ, ਕੋਈ ਕਿਸੇ ਤਰੀਕੇ ਨਾਲ ਕੋਈ ਚਲ ਗਿਆ ਹੋਵੇ ਜਾਂ ਕੋਈ ਆਪਦਾ ਬੱਚਾ ਬਣਾਉਣ ਲਈ ਚਲ ਗਿਆ ਹੋਵੇ।
ਜ਼ਿਆਦਾਤਰ ਭਾਜੀ ਲਾਲਚੀ ਆ।
ਬਾਕੀ ਇਹੋ ਜੀ ਕੋਈ ਗੱਲ ਨਹੀਂ ਹੈਗੀ।
ਹਾਂ,
ਸਾਡੇ ਪਿੰਡ ਦੀ ਇੱਥੇ ਸਾਡੇ ਨਾਲ ਸੇਵਾਦਾਰ ਨੇ ਹਰ ਐਤਵਾਰ, ਜਿਹੜੇ ਬੰਦੇ ਸਾਡੇ ਮਾੜੀ ਮੇਘੇ ਦੇ ਸੇਵਾ ਕਰਦੇ ਨੇ ਨਾ, ਆ 40 40 ਬੰਦੇ, 40 ਬੰਦੇ ਆ, ਜਿਨ੍ਹਾਂ 'ਚ 25 ਤੋਂ 30 ਬੰਦੇ ਸਾਡੇ ਨਾਲ ਰੰਗਰੇਟੇ ਨੇ। 25 ਤੋਂ 30 ਬੰਦੇ ਜਿਹੜੇ ਸਾਡੇ ਨਾਲ ਮਜਬੀਆਂ ਸਿੰਘਾਂ ਦੇ ਬੱਚੇ ਸੇਵਾ ਕਰਦੇ ਨੇ। ਇਹ ਵੇਖੋ, ਇਹ ਬੰਦੇ ਜਿਹੜੇ ਸਾਡੇ ਨਾਲ ਪੱਕੇ, ਤੜਕੇ 3 ਵਜੇ ਅਸੀਂ ਫੋਨ ਕਰਦੇ ਆ, 3 ਵਜੇ ਉੱਠਦੇ ਨੇ, 4 ਵਜੇ ਆ ਕੇ ਅਸੀਂ ਸਟੈਂਡ ਦੀ ਸੇਵਾ ਸ਼ੁਰੂ ਕਰਦੇ ਆ।
Very good.
ਸਾਡੇ ਕੋਲ ਜੇ 40 ਬੰਦੇ ਸੇਵਾ ਕਰਦੇ ਆ, 50 ਬੰਦੇ ਸੇਵਾ ਕਰਦੇ, ਤੇ ਘੱਟ ਤੋਂ ਘੱਟ 30 ਬੰਦੇ ਸਾਡੇ ਨਾਲ ਰੰਗਰੇਟੇ ਮਜਬੀਆਂ ਸਿੰਘਾਂ ਦੇ ਬੱਚੇ ਜਿਹੜੇ ਸਾਡੇ ਨਾਲ ਸੇਵਾ ਕਰਦੇ ਆ।
ਤੁਸੀਂ ਆਪ ਹੀ ਗੱਲ ਕੀਤੀ, ਵੈਸੇ ਆਪਾਂ ਤੇ ਜਾਤ ਪਾਤ ਨੂੰ ਨਹੀਂ ਇਸ ਚੀਜ਼ ਨੂੰ ਲੈਂਦੇ, ਪਰ ਫਿਰ ਵੀ ਜਿਹੜੇ ਇਲਜ਼ਾਮ ਲਾਏ ਜਾਂਦੇ ਉਹ ਜ਼ਿਆਦਾਤਰ ਗਰੀਬ ਪਰਿਵਾਰਾਂ ਤੇ ਲਾਏ ਜਾਂਦੇ। ਗਰੀਬ ਪਰਿਵਾਰ ਲਾਲਚ ਵਸ ਹੋ ਕੇ ਉਧਰ ਚਲੇ ਜਾਂਦੇ ਆ ਜੀ।
ਸਾਡੇ ਪਿੰਡ ਦੇ ਵਿੱਚ ਜੀ ਕਮ ਸੇ ਕਮ ਵੀ 10,000 ਪਲੱਸ ਦੀ ਆਬਾਦੀ ਆ, ਸਾਰੀਆਂ ਹੀ ਮਾੜੀ ਮੇਘਾ।
ਆਉਣਾ ਤੁਹਾਡੇ ਕੋਲ ਜੀ। ਕਿਹੜਾ ਪਿੰਡ ਤੁਹਾਡਾ? ਮਾੜੀ ਮੇਘਾ 10,000 ਪਲੱਸ।
ਧੰਨ ਧੰਨ ਬਾਬਾ ਸੁੱਖਾ ਸਿੰਘ ਬਾਡੀ ਜੀ ਸ਼ਹੀਦ ਸਾਡੇ ਨਗਰ ਤੋਂ ਹੋਏ, ਚਮਕੌਰ ਦੀ ਗੜੀ 'ਚ ਸ਼ਹੀਦ ਹੋਏ ਆ ਪੰਜਵੇਂ ਜਥੇ ਦੇ ਨਾਲ।
ਹਾਂ ਜੀ, ਵਾਹ।
ਸਾਡੇ ਪਿੰਡ ਦੇ ਵਿੱਚ ਕਮ ਸੇ ਕਮ ਵੀ 10,000 ਦੀ ਆਬਾਦੀ ਤੋਂ ਵੱਧ ਲੋਕ ਰਹਿੰਦੇ ਆ।
ਈਸਾਈਆਂ ਦੇ ਘਰ ਕਿੰਨੇ ਹੋਣਗੇ?
ਕੋਈ 40 50 ਲਾ ਲਓ, 30 40 50 ਹੋਣਗੇ।
ਹਾਂ ਹਾਂ
ਇਹ ਨਹੀਂ ਵੀ ਹੈਗੇ ਨਹੀਂ ਆ, ਗਿਰਜਾ ਘਰ ਵੀ ਸਾਡੇ ਪਿੰਡ ਹੈਗਾ ਵਾ, ਪਰ ਇਹ ਨਹੀਂ ਆ ਵੀ ਉਹ ਮੱਥਾ ਨਹੀਂ ਟੇਕਦੇ ਜਾਂ ਗੁਰੂ ਸਾਹਿਬ ਨੂੰ ਮੰਨਦੇ ਨਹੀਂ।
ਹਾਂ
ਹੁਣ ਸਾਡੇ ਪਿੰਡ ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ ਬਣਿਆ ਹੈ, ਉਹ ਇਹਨਾਂ ਨੇ, ਇਹਨਾਂ ਦੇ ਚਾਚਿਆਂ ਬਾਬਿਆਂ ਨੇ, ਸਾਡੇ ਪਿੰਡ ਦੇ ਜਿਹੜੇ ਮਜਬੀ ਸਿੰਘ ਆ, ਜਿਹੜੇ ਮੇਨ ਪੁਰਾਣੇ ਮਤਲਬ ਵੀ ਇਹ ਸਿੱਖੀ ਸਰੂਪ ਨਾਲ ਜੁੜੇ ਆ, ਉਹਨਾਂ ਬੰਦਿਆਂ ਨੇ ਆਪਦੀ ਮਿਹਨਤ ਕਰਕੇ ਅੱਗੇ ਲੱਗ ਕੇ ਉਹ ਗੁਰਦੁਆਰਾ ਸਾਹਿਬ ਨੂੰ ਬਹੁਤ ਵਧੀਆ ਮਤਲਬ ਵੀ ਦਿਸ਼ਾ ਦਿੱਤੀ ਆ।
ਹਾਂ।
ਗੁਰਦੁਆਰਾ ਸਾਹਿਬ ਉੱਤੇ ਅੱਜ ਵੀ ਲੰਗਰ ਚੱਲ ਰਿਹਾ ਜੀ, ਲੰਗਰ ਚੱਲ ਰਹੇ ਨੇ ਉੱਤੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਚਾਹ ਪਕੌੜਿਆਂ ਦੇ, ਦਾਲ ਪ੍ਰਸ਼ਾਦੇ ਦੇ ਲੰਗਰ ਚੱਲ ਰਹੇ ਆ। ਬਾਕੀ ਸਾਡੇ ਪਿੰਡ ਦੇ ਵਿੱਚ ਮੇਰੀ ਨਿਗਾਹ ਦੇ ਵਿੱਚ ਕੋਈ ਨਹੀਂ ਆ ਜਿਹੜਾ ਕੋਈ ਗਿਆ ਆਪਦੀ ਇੱਛਾ ਨਾਲ ਗਿਆ ਹੋਊਗਾ। ਸਾਡੇ ਪਿੰਡ ਦੇ ਵਿੱਚੋਂ ਲਾਲਚ ਦੇ ਨਾਲ ਇਸ ਪਾਸੇ ਕੋਈ ਨਹੀਂ ਗਿਆ।
ਕਿਵੇਂ ਦੇਖਦੇ ਹੋ ਬਾਈ ਜੀ ਤੁਸੀਂ ਇਹ ਗੱਲ ਨੂੰ?
ਕਰ ਰਹੇ ਸੀਗੇ, ਵਿੱਚ ਬੋਲ ਰਹੇ ਸੀਗੇ ਕਿ ਲੋਕ ਜਿਹੜੇ ਆ ਉਹ ਲਾਲਚ ਵਾਸਤੇ ਜਾਂਦੇ ਆ।
ਹੈ ਆ ਜੀ, ਕੁਛ ਲਾਲਚ ਕਈ ਤਰ੍ਹਾਂ ਦੇ ਦਿੱਤੇ ਜਾਂਦੇ ਇਹਨਾਂ ਨੂੰ, ਤੁਹਾਡੇ ਬੱਚੇ ਫ੍ਰੀ ਪੜ੍ਹਾਵਾਂਗੇ ਜੀ, ਤੁਹਾਨੂੰ ਮਤਲਬ ਇੱਥੇ ਨੌਕਰੀ ਦੇ ਦਾਂਗੇ ਜੀ, 10,000 ਤੇ 5,000 ਤੇ ਨੌਕਰੀ ਦੇ ਦਿੰਦੇ। ਕਈ ਲੋਕ ਹੈਗੇ ਵੀ ਆ, ਕੋਈ ਕਾਰਨ ਮਜਬੂਰੀ ਹੋ ਸਕਦੀ ਆ। ਤੇ ਇਹ ਜਿਹੜੇ ਕਹੀ ਜਾਂਦੇ ਆ ਕਿ ਅਸੀਂ ਇਸ ਤਰ੍ਹਾਂ ਸਿੱਖਾਂ, ਇਹ ਜ਼ਿਆਦਾਤਰ ਲੋਕ ਜਿਹੜੇ ਛੋਟੀ ਜਾਤੀ ਨੂੰ ਇਸ ਚੀਜ਼ ਦੇ ਵਿੱਚ ਵੇਖ ਰਹੇ ਆ ਵੀ ਇਹ ਮਤਲਬ ਇੱਧਰ ਈਸਾਈ ਧਰਮ ਵੱਲੇ ਜਾ ਰਹੇ ਆ। ਤੇ ਕੋਈ ਨਹੀਂ ਜੀ, ਅਸੀਂ ਡਟੇ ਆ। ਸਾਡੀਆਂ ਤਿੰਨ ਪੀੜ੍ਹੀਆਂ ਗੁਰੂ ਮਹਾਰਾਜ ਬਾਬਾ ਦੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੀਆਂ, ਤੀਜੀ ਪੀੜ੍ਹੀ 'ਚ ਆ ਕੇ ਅਸੀਂ ਚੱਲ ਰਹੇ ਆ।
ਇਸ ਵਾਸਤੇ ਜੀ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ, ਸ਼੍ਰੋਮਣੀ ਕਮੇਟੀ ਨੂੰ ਧਿਆਨ ਦੇਣਾ ਚਾਹੀਦਾ ਜੀ। ਲੋੜਵੰਦ ਪਰਿਵਾਰਾਂ ਦੀ ਬਾਂਹ ਜ਼ਰੂਰ ਫੜਨੀ ਚਾਹੀਦੀ ਹੈ ਜੀ। ਸਿਆਣਿਆਂ ਦੇ ਮਤਲਬ ਗੁਰੂ ਮਹਾਰਾਜ ਨੇ ਵੀ ਕਿਹਾ, "ਗੁਰੂ ਕੀ ਗੋਲਕ ਗਰੀਬ ਕਾ ਮੂੰਹ।" ਤੇ ਬਿਨਾਂ ਕਿਸੇ ਭੇਦ ਭਾਵ ਤੋਂ ਜਿੱਥੇ ਵੀ ਕਿਸੇ ਲੋੜਵੰਦ ਨੂੰ ਜ਼ਰੂਰਤ ਆ, ਸ਼੍ਰੋਮਣੀ ਕਮੇਟੀ ਅੱਗੇ ਅਪੀਲ ਆ। ਚਲੋ ਜੀ, ਅਸੀਂ ਇੱਕ ਨਿਮਾਣੇ ਜਿਹੇ ਸਿੱਖ ਆ, ਪਤਿਤ ਸਿੱਖ ਆ, ਸਾਨੂੰ ਇੰਨੀ ਸੋਝੀ ਵੀ ਨਹੀਂ ਆ, ਪਰ ਫਿਰ ਵੀ ਅਸੀਂ ਕਹਿੰਦੇ ਆ ਵੀ ਜੋ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਧੰਨ ਧੰਨ ਆਪਣੇ ਮਿਲਣਾ ਵਾ, ਕਿਤੇ ਨਹੀਂ ਮਿਲਦਾ। ਗੁਰੂ ਗੋਬਿੰਦ ਸਿੰਘ ਜੀ ਜਿੱਡੀ ਲਾਸਾਨੀ ਸ਼ਹਾਦਤ, ਕੋਈ ਕੁਰਬਾਨੀ ਦੁਨੀਆ ਤੇ ਆਲ ਵਰਲਡ ਤੇ ਕੋਈ ਕਰ ਨਹੀਂ ਸਕਦਾ ਜੀ।
ਹਾਂ, ਜਿਸ ਤਰ੍ਹਾਂ ਉਹਨਾਂ ਦਾ ਨਾ ਜ਼ਿਆਦਾਤਰ ਇਸੇ ਚੀਜ਼ ਨੂੰ ਲੈ ਕੇ ਆ ਵੀ ਉਹਨਾਂ ਦੇ ਹਸਪਤਾਲ ਵਧੀਆ ਬਣ ਗਏ, ਉਹਨਾਂ ਦੇ ਸਕੂਲ ਵਧੀਆ ਬਣ ਗਏ। ਸਾਡੀ ਕੌਮ ਕੋਲ ਇਹ ਚੀਜ਼ ਨਹੀਂ ਹੈਗੀ।
ਹਾਂ, ਬਸ ਇਹ ਰੀਜ਼ਨ ਹੈਗਾ ਜੀ, ਇਹ ਰੀਜ਼ਨ ਹੈਗਾ ਵਾ। ਮਤਲਬ ਇਸ ਚੀਜ਼ ਤੇ ਫਿਰ ਮਜਬੂਰੀ ਬਣ ਜਾਂਦੀ ਹੈ, ਜਿਵੇਂ ਆਪਾਂ ਕਹਿ ਦਈਏ ਵੀ ਲਾਲਚ ਆ ਗਿਆ। ਜਦੋਂ ਕਿਸੇ ਨੂੰ ਫ੍ਰੀ ਐਜੂਕੇਸ਼ਨ, ਫ੍ਰੀ ਹੈਲਥ ਮਿਲ ਗਈ, ਹੁਣ ਦੋ ਹੀ ਆ ਜੀ ਮੇਨ, ਕਿਸੇ ਨੂੰ ਚੰਗੀ ਐਜੂਕੇਸ਼ਨ ਮਿਲ ਜੇ, ਚੰਗਾ ਇਲਾਜ ਮਿਲ ਜੇ, ਉਹਦਾ ਆਟੋਮੈਟਿਕ ਹੋ ਜਾਂਦਾ ਵੀ ਯਾਰ ਮੈਨੂੰ ਇੱਥੋਂ ਇਹ ਮਿਲਣ ਡਿਆ ਵਾ, ਮੈਨੂੰ ਕੀ ਆ, ਮੈਂ ਇਸ ਪਾਸੇ ਚੱਲ ਜਾਂ। ਪਰ ਉਹ ਵੀ ਭਰਾਵਾਂ ਨੂੰ ਸੋਚਣਾ ਚਾਹੀਦਾ ਵਾ। ਬਾਕੀ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਗੇ ਖਾਸ ਅਪੀਲ ਆ ਵੀ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਈਆਂ ਜਾਣ, ਪ੍ਰਬੰਧਕਾਂ ਨੂੰ, ਮੋਹਤਬਾਰਾਂ ਨੂੰ, ਜਿਹੜੇ ਸ਼੍ਰੋਮਣੀ ਕਮੇਟੀ ਗੁਰਦੁਆਰਾ ਸਾਹਿਬ ਦੇ ਮੈਂਬਰ ਸਾਹਿਬ ਹੁੰਦੇ ਨੇ, ਬਣਦੇ ਨੇ, ਜਿਸ ਤਰ੍ਹਾਂ ਹੁਣ ਇਸ ਟਾਈਮ ਤੇ ਮੌਜੂਦਾ ਭਾਈ ਮਨਜੀਤ ਸਿੰਘ ਹੋਣੀ ਜੀ ਨੇ, ਉਹਨਾਂ ਦਾ ਵੀ ਚਲੋ ਪੁਰਾਣਾ ਸਿੱਖ ਇਤਿਹਾਸ ਦੇ ਨਾਲ ਬਹੁਤ ਪਿਛੋਕੜ ਉਹਨਾਂ ਦਾ ਵੀ ਸ਼ਹਾਦਤ ਭਰਿਆ ਵਾ, ਉਹਨਾਂ ਨੂੰ ਵੀ ਸਿੱਖ ਪਰਿਵਾਰਾਂ ਦੀ, ਗਰੀਬ ਪਰਿਵਾਰਾਂ ਦੀ ਸਾਰ ਲੈਣੀ ਚਾਹੀਦੀ ਹੈ।
ਜੀ, ਬਿਲਕੁਲ। ਜੀ, ਅੱਜ ਕੋਈ ਗੱਲ ਪੂਰੀ ਕਰਨੀ ਚਾਹੁੰਦੇ, ਕਰ ਸਕਦੇ ਹੋ।
ਗੱਲ ਇਹੋ ਹੀ ਆ ਜੀ, ਜਿਹੜੀਆਂ ਇਹ ਅਫਵਾਹਾਂ ਉਡਾ ਰਹੇ ਆ ਜੀ ਈਸਾਈ ਲੋਕ ਜੀ, ਇਹ ਇੰਨੇ ਦੀ ਅੰਕੜਾ ਹੋ ਗਿਆ ਜੀ, 3.5 ਲੱਖ ਦਾ ਹੋ ਗਿਆ ਜੀ ਮਾਝੇ ਚੋਂ ਇੱਥੋਂ ਹੋ ਗਿਆ। ਉਹਨਾਂ ਨੂੰ ਇਹੋ ਗੱਲ ਕਹਿੰਦੇ ਆ ਕਿ ਆਪਦੀ ਸੱਚਾਈ ਤੇ ਰਹੋ ਜੀ। ਅੱਜ ਆਪ ਤੁਸੀਂ ਅੱਜ ਵੇਖੋ ਜੀ, ਆਹ ਵੇਖੋ, ਐਂ ਲੰਘਿਆ ਨਹੀਂ ਜਾਂਦਾ, 4 ਕਿਲੋਮੀਟਰ ਦਾ ਫਾਸਲਾ ਹੈ ਤਿੰਨ ਦਾ। ਬਿਲਕੁਲ। ਵੇਖੋ ਜੀ, ਤੁਸੀਂ ਵੀ ਆ ਹੀ ਰਹੇ ਜੇ ਇੱਧਰੋਂ, ਕਿਤੇ ਲੰਘ ਨਹੀਂ ਜਾ ਰਿਹਾ। ਘੱਟ ਤੋਂ ਘੱਟ ਵੀ ਅਸੀਂ ਸਵੇਰੇ 4 ਵਜੇ ਦਾ ਸਟੈਂਡ ਖੋਲ੍ਹਿਆ, ਥਾਂ ਥਾਵਾਂ ਤੇ ਲੰਗਰ ਲੱਗੇ ਆ। ਸਟੈਂਡ 4 ਵਜੇ ਦਾ ਖੋਲ੍ਹਿਆ, ਕਿਤੇ ਇੱਥੇ ਵਿੱਚ ਜਨਤਾ ਇੰਨੀ ਜ਼ਿਆਦੀ ਆ ਕਿ ਮੋਟਰਸਾਈਕਲ ਲਾਉਣ ਨੂੰ ਜਗ੍ਹਾ ਨਹੀਂ ਆ, 4-5 ਕਿੱਲੇ ਜਗ੍ਹਾ ਹੈ। ਵੇਖੋ ਇੱਥੇ ਆਪ ਕਿਤੇ ਮੋਟਰਸਾਈਕਲ ਲਾਉਣ ਨੂੰ ਜਗ੍ਹਾ ਨਹੀਂ ਰਹਿ ਗਈ ਜੀ।
ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮਿੱਤਰੋ, ਗੱਲ ਇਹ ਆ ਵੀ ਜਿਹੜੇ ਲੋਕ ਅਫਵਾਹਾਂ ਫੈਲਾ ਰਹੇ ਨਾ, ਉਹ ਤਾਂ ਜਾਂ ਤੇ ਆ ਕੇ ਇੱਕ ਵਾਰੀ ਦੇਖ ਲੈਣ ਵੀ ਇੱਥੇ ਹੋ ਕੀ ਰਿਹਾ।
ਇਹ ਬਾਬੇ ਦੀਪ ਸਿੰਘ ਦਾ ਪਿੰਡ ਹੈ ਪਹੂਵਿੰਡ ਸਾਹਿਬ, ਤੇ ਮਾਝੇ ਵਾਲੇ ਲੋਕ ਨੇ, ਮਾਝੇ ਵਾਲੇ ਜਿੱਥੇ ਖੜ ਗਏ ਬਸ ਖੜ ਗਏ। ਜਿਹੜੇ ਲੋਕ ਕਹਿੰਦੇ ਨਾ ਮਾਝਾ ਚਲੇ ਗਿਆ ਈਸਾਈਆਂ ਵੱਲ ਨੂੰ, ਬਾਈ ਜੀ ਬਿਲਕੁਲ ਗਲਤ ਇਲਜ਼ਾਮ ਹੈ। ਤੇ ਮੈਂ ਦੁਨੀਆ ਦੇ ਲੋਕਾਂ ਨੂੰ ਇਹ ਗੱਲ ਦੱਸ ਦੇਵਾਂ ਕਿ ਇੱਕ ਵਾਰੀ ਮਾਝੇ ਦੀ ਧਰਤੀ ਤੇ ਆ ਕੇ ਤਾਂ ਵੇਖੋ, ਇੱਥੇ ਬਾਬਾ ਦੀਪ ਸਿੰਘ ਜੀ ਖੁਦ ਹਾਜ਼ਰ ਨਾਜ਼ਰ ਨੇ, ਇੱਥੇ ਭਾਈ ਤਾਰੂ ਸਿੰਘ ਪੂਹਲਿਆਂ ਵਾਲਾ ਬੈਠਾ ਹੈ, ਬਾਬਾ ਜੇਠਾ ਜੀ ਸਿੱਧਵਾਂ ਵਾਲੇ ਬੈਠੇ ਨੇ, ਭਾਈ ਤਾਰਾ ਸਿੰਘ ਸ਼ਹੀਦ ਵਾਲੇ ਬੈਠੇ ਨੇ। ਕਿਹੜੇ ਕਿਹੜੇ ਸ਼ਹੀਦ ਦੀ ਗੱਲ ਕਰੀਏ, ਬਾਬਾ ਸੁੱਖਾ ਸਿੰਘ ਮਾੜੀ ਕੰਬੋਕੇ ਵਾਲੇ ਬੈਠੇ ਨੇ। ਕਿਹੜੇ ਕਿਹੜੇ ਸ਼ਹੀਦ ਦੀ ਮੈਂ ਗੱਲ ਕਵਾਂ, ਇਹ ਤਾਂ ਮਾਝੇ ਵਾਲੇ ਨੇ। ਮਾਝੇ ਵਾਲੇ ਕਦੇ ਵੀ ਆਪਣਾ ਧਰਮ ਨਹੀਂ ਛੱਡ ਸਕਦੇ, ਕਿਉਂਕਿ ਮਾਝੇ ਵਾਲੇ ਤਾਂ ਉਹ ਆ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਨਾਲ ਖਿਦਰਾਣੇ ਦੀ ਢਾਬ ਤੇ ਜਾ ਕੇ ਦੁਬਾਰਾ ਮਾਝੇ ਨੂੰ ਮਾਣ ਦਵਾਇਆ ਸੀ। ਅਸੀਂ ਉਹ ਲੋਕ ਆ ਜਿਹੜੇ ਬੇਦਾਵਾ ਪੜਾਉਣ ਵਾਲੇ ਆ, ਅਸੀਂ ਬੇਦਾਵੀ ਨਹੀਂ ਹੋ ਸਕਦੇ। ਸੋ ਇਸ ਕਰਕੇ ਮੇਰੀ ਬੇਨਤੀ ਆ, ਜਿਹੜੇ ਲੋਕ ਇਹ ਅਫਵਾਹਾਂ ਫੈਲਾ ਰਹੇ ਆ ਨਾ ਕਿ 3.5 ਲੱਖ ਲੋਕ ਈਸਾਈ ਬਣ ਗਏ, ਉਹ ਇੱਕ ਵਾਰੀ ਮਾਝੇ ਦੀ ਧਰਤੀ ਤੇ ਗੇੜਾ ਜ਼ਰੂਰ ਮਾਰਿਓ ਜੇ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਵੇਖਦੇ ਰਹੋ punjabi lok channel. ਧੰਨਵਾਦ।